ਜਿਮ ਦੀ ਐਂਟਰੀ ਹੋ ਚੁੱਕੀ ਆ। ਵੇਖੋ ਰੰਗ ਰੂ ਮੁੰਡਾ ਕਿੱਡਾ ਸੋਹਣਾ ਜੀ। ਗਲਤੀ ਕਿੱਡੀ ਵੱਡੀ ਕਰ ਬੈਠਾ, ਤਗੜਾ ਕੀਤਾ। ਹੋਰ ਕੇ ਜਿਮ ਚੱਲ ਜਾ, ਐਵੇਂ ਕਿਉਂ ਕਿਵੇਂ ਕੈਮਰੇ ਗਾੜੀ ਹੋਣ ਡਿਆ। ਨਾਲੇ ਇੱਕ ਹੋਰ ਆ ਗਿਆ ਸ਼ਦਾਈ ਇਨਸਾਨ। ਮੰਮੀ ਦੇ ਪੈਰ ਘੁੱਟਿਆ ਕਰ ਥੋੜਾ ਬੜਾ ਰਾਤ ਨੂੰ ਪੰਜ ਦਸ ਮਿੰਟ।
ਉਹ ਲੋਕ ਭਲਾ।
ਹਾਏ, ਕੱਪੜੇ ਬ੍ਰਾਂਡ ਨਹੀਂ ਪਾਉਣਾ। ਥੱਲੇ ਮਾੜਾ ਜਿਹਾ ਵੀ ਐ ਕਰਦਾ ਨਾ, ਐ ਕਰਦਾ।
ਜੀ ਸਟਾਰ ਰੋ, ਕੀ ਬਾਤ ਹੈ!
ਆ ਜੀ।
ਕੀ ਬਾਤ, ਪੂਰਾ ਫਿੱਟ, ਪੂਰਾ ਫਿੱਟ।
ਕੀ ਬਾਤ!
ਈਜ਼ੀ, ਕੀ ਬਾਤ!
ਆ ਬਾਤ ਇੱਕ ਡੈਡੀ ਕਰਕੇ ਜੇ।
ਹਾਈਲਾਈਟ।
ਪਹਾੜੀਆ ਸਾਰਾ ਨੂੰ ਮੈਂ ਸੇਵਾ ਦਾ ਲਾਇਆ, ਗੁੱਸਾ ਬੜਾ ਵੀ ਕਲਾਸ ਲੱਗਣੀ, ਪੈਸੇ ਮਿਲਣੇ ਆ। ਤੇ ਭੁੱਖ ਦੇ ਫੁੱਫੜ ਸਾਰੇ ਮੈਨੂੰ ਟੱਕਰੇ ਆ। ਆਪਾਂ ਕਹਿੰਦੇ ਨਾ ਫੈਮਿਲੀ ਆ, ਤੇ ਹਰ ਕੰਮ ਇੱਥੇ ਫੈਮਿਲੀ ਵਾਲਾ ਹੁੰਦਾ। ਹੁਣ ਲਾਓ ਪਾਪਾ ਜੀ, ਅੰਕਲ ਜੀ।
ਅੱਜ ਉਹੀ ਬੰਦਾ ਜਿਮ ਆਪ ਲਾਉਂਦਾ ਪਿਆ ਸੀ ਇੱਥੇ।
ਤੇ ਕਰੀ ਐਨੀ ਹੋਈ ਲੈਣ ਗਈ ਏ, ਕਹਿੰਦਾ ਹੁਣ ਸਾਹ ਮੇਰੇ ਇੱਥੇ ਹੀ ਮੁੱਕਣੇ ਆ।
ਕਿਹੜੀ? ਜਿਮ ਦੀ ਐਂਟਰੀ ਹੋ ਚੁੱਕੀ ਆ। ਹੁਣ ਆਪਾਂ ਕਰਾਂਗੇ ਅੱਜ ਸ਼ੋਲਡਰ ਦਾ ਵਰਕਆਊਟ, ਠੀਕ ਆ? ਆ ਜੇ ਜਿਮ, ਬੜਾ ਕੁਝ ਲਿਖਿਆ ਇੱਥੇ। ਨੀਚੇ ਇੱਕ ਵੱਖਰਾ ਵਾਸ਼ਰੂਮ ਬਣਾਇਆ ਆਪਾਂ। ਫੁੱਲ ਪਾਰਕਿੰਗ, ਓਕੇ ਰਿਪੋਰਟ। ਵੀਹ ਪੱਚੀ ਮੋਟਰਸਾਈਕਲ, ਬਾਕੀ ਬਾਹਰ, ਠੀਕ ਆ? ਉੱਪਰ ਚੱਲਦੇ, ਮਾਹੌਲ ਵੇਹਣੇ ਫਿਰ। ਸਭ ਤੋਂ ਜੇ ਕੋਈ ਵਿਗੜਿਆ ਇਨਸਾਨ ਤੇ ਉਹ ਬੰਦਾ ਜੀ ਸਾਹਿਲ, ਕੌਣ ਨਹੀਂ ਜਾਣਦਾ ਆ ਡਿਫਾਲਟਰ ਮੁੰਡਾ। ਬਿਨਾਂ ਦੱਸਿਆ ਗਿਆ ਬੇੜਾ ਹੀ ਨਹੀਂ ਤੇਰੀ ਇਹ ਮਾਫੀਨਾਮਾ ਹੋਏਗਾ ਤੇਰਾ, ਫਿਰ ਜਿਮ 'ਚ ਰੱਖਣਾ। ਦੱਸ ਕੇ ਨਹੀਂ ਗਿਆ ਤੂੰ, ਠੀਕ ਆ? ਹਾਂ, ਅਜੇ ਨਹੀਂ ਰੱਖਣਾ ਪੁੱਤ, ਠੀਕ ਹੈ ਨਾ? ਵੇਖੋ ਰੰਗ ਰੂ ਮੁੰਡਾ ਕਿੱਡਾ ਸੋਹਣਾ ਜੀ। ਗਲਤੀ ਕਿੱਡੀ ਵੱਡੀ ਕਰ ਬੈਠਾ, ਤਗੜਾ ਕੀਤਾ, ਓਕੇ ਰਿਪੋਰਟ, ਤੇ ਜਿਮ ਗਿਆ ਬਿਨਾਂ ਦੱਸ ਕੇ। ਆਪਾਂ ਵਾਅਦਾ ਕੀਤਾ ਕਿ ਬੇਟਾ ਸੌਰੀ, ਨੋ ਐਂਟਰੀ। ਜੇ ਇਹਨੇ ਕੋਈ ਰਿਅਲਾਈਜ਼ ਕਰਨਾ, ਜਿਮ 'ਚ ਰਹਿਣਾ ਤੇ ਵਲੌਗ ਵਿੱਚ ਬੋਲੇ ਤੇ ਗੱਲ ਕਰੇ।
ਸਰ, ਤਿੰਨ ਮਹੀਨੇ ਮੈਂ Rana ਰੌਕ ਫੈਮਿਲੀ ਤੋਂ ਦੂਰ ਰਿਹਾ ਅਤੇ ਮੇਰੀ ਸਭ ਤੋਂ ਵੱਡੀ ਗਲਤੀ ਇਹੀ ਹੈ ਕਿ ਮੈਂ ਬਿਨਾਂ ਦੱਸੇ ਭਾਈ ਨੂੰ ਕਿ
ਚਲ ਗਿਆ।
ਹਾਂਜੀ, ਚਲਾ ਗਿਆ।
ਹੁਣ ਕੀ ਕਰੀਏ ਫਿਰ? ਹੋਰ ਕਿ ਜਿਮ ਚਲ ਜਾ, ਐਵੇਂ ਕਿਉਂ ਕਿਵੇਂ ਕੈਮਰੇ ਗਾੜੀ ਹੋਣ ਡਿਆ। ਨਾਲੇ ਥੋੜੇ ਜਿਮ ਅੰਮ੍ਰਿਤਸਰ 'ਚ।
ਹਾਂਜੀ ਹਾਂਜੀ।
ਹੋਰ ਕਿ ਜਿਮ ਭੇਜ ਦਈਏ?
ਨਹੀਂ ਨਹੀਂ, ਇੱਥੇ ਹੀ ਰਹਿਣਾ ਜੀ।
ਆਪਣਾ ਜਿਮ, ਤੇਰਾ ਜਿਮ ਆ।
ਹਾਂਜੀ ਹਾਂਜੀ, ਸਾਡਾ ਹੀ ਜਿੰਮ।
ਵਧੀਆ ਲੱਗਾ ਤੈਨੂੰ?
ਬਹੁਤ ਵਧੀਆ ਲੱਗਿਆ।
ਪਰ ਤੈਨੂੰ ਪਤਾ ਜੇ ਮੈਂ ਰੱਖਿਆ ਕਿਉਂ ਰੱਖਣਾ? ਕਿ ਤੂੰ ਸਰੀਰ ਮੇਨਟੇਨ ਰੱਖਿਆ,
ਹਾਂਜੀ। ਹਾਂਜੀ।
ਤਾਂ ਕਰਕੇ ਰੱਖਿਆ ਕਿ ਤੂੰ ਸਾਡੇ ਨਕਸ਼ੇ ਕਦਮਾਂ 'ਚ ਚੱਲਦਾ ਰਿਹਾ, ਭਾਵੇਂ ਤੂੰ ਡੰਡ ਮਾਰਿਆ, ਜੋ ਮਰਜ਼ੀ ਕੀਤਾ। ਇੱਕ ਹੋਰ ਆ ਗਿਆ ਸ਼ਦਾਈ ਇਨਸਾਨ, ਇਹ ਵੀ ਬਿਨਾਂ ਦੱਸਿਆ, ਜਿਹਦਾ ਨਾਂ ਛੋਟਾ ਹਾਥੀ ਪਾਇਆ। ਤੇ ਜੇ ਇਹੋ ਜਿਹੇ ਬੰਦੇ ਗਲਤੀਆਂ ਕਰਨਗੇ ਤੇ ਬਾਕੀ ਕੀ ਕਰਨਗੇ?
ਮੈਸੇਜ ਕਰਨਾ, ਫੋਨ ਕਰਨਾ, ਇਦਾਂ ਨਹੀਂ ਕਰਨਾ।
ਨਹੀਂ ਨਹੀਂ ਉਸਤਾਦ ਜੀ, ਗਲਤੀ ਮੈਂ ਨਹੀਂ ਨਹੀਂ
ਤੁਹਾਡੇ ਮੈਨੂੰ ਕੀ, ਮੈਂ ਤੇ ਫੀਸ ਲਈ ਆ, ਮੀਟਰ ਚੱਲਣ ਡਿਆ। ਮੰਗ ਮਾਫੀ YouTube ਤੇ Instagram ਤੋਂ।
ਨਹੀਂ ਨਹੀਂ ਮੈਂ ਸਾਰੇ ਆਪਣੀ YouTube family ਕੋਲ ਮਾਫੀ ਮੰਗਦਾ ਵਾਂ। ਬਿਨਾਂ ਦੱਸੇ ਭਾਈ ਕੋਲ ਬੜੇ ਗਲਤ ਕੰਮ ਕੀਤੇ ਆ, ਪਰ ਉਹਨਾਂ ਮੈਂ ਭਾਈ ਕੋਈ ਆ ਤੇ ਭਾਈ ਦਾ ਹੀ ਆ ਸ਼ੁਰੂ ਤੋਂ ਲੈ ਕੇ ਹੁਣ ਤੱਕ, ਤੇ ਭਾਈ ਨੇ ਹੀ ਸਾਂਭਣਾ ਵਾ।
ਨਿਆਣੇ ਕਿੱਥੇ ਹੋਣੇ ਗਾੜੀ?
ਤੁਹਾਡੇ ਕੋਲ ਹੀ ਹੋਣੇ ਉਸਤਾਦ ਜੀ।
ਨਹੀਂ, ਹੋਰ ਕਿਤੇ ਭੇਜਾਂਗੇ ਉਹ।
ਨਹੀਂ ਨਹੀਂ, ਤੁਹਾਡੇ ਕੋਲ ਹੀ ਹੋਣੇ।
ਮੇਰੇ ਕੋਲ ਅਠਾਰਾਂ ਸਾਲ ਹੋ ਗਏ ਆ, ਕੋਈ ਵਧੀਆ ਜਿਮ ਪੰਜ ਸਟਾਰ 'ਚ ਭੇਜਾਂਗੇ।
ਫਾਈਵ ਸਟਾਰ ਹੀ ਹੈਗਾ ਸਾਡੇ ਵਾਸਤੇ।
ਇੱਥੇ ਗਾਲਾਂ ਜਿਹੜੀਆਂ ਪੈਂਦੀਆਂ।
ਕੋਈ ਗੱਲ ਨਹੀਂ ਉਸਤਾਦ ਜੀ, ਉਹ ਪ੍ਰਸ਼ਾਦ ਹੈਗਾ ਵਾ।
ਇਹ ਸਾਡਾ ਪਰਿਵਾਰ ਜੀ। ਅੰਮੂ ਕਮ ਔਨ ਐਂਡ ਅੰਮੂ ਬੁਆਏ, ਹੈਲੋ ਹੈਲੋ ਕਰੋ।
Hello.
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 Hello. ਇਹਨੂੰ ਤੁਸੀਂ ਜਾਣਦੇ ਜੇ, ਫੈਟ ਕੀ ਓਏ?
Fat free burger.
Fat free burger, fat free burger. ਤੇ ਬਾਕੀ ਆ ਲੜਾਕੂ ਜਹਾਜ਼ ਆ, ਇਹਨੇ ਬੰਦਾ ਕਦੀ ਨਹੀਂ ਜੇ ਬਣਨਾ, ਇਹ ਲੜਾਕੂ ਜਹਾਜ਼ ਹੀ ਰਹਿਣਾ ਜੇ। ਤੇ ਜਦੋਂ ਵੀ ਮੈਂ ਕਿਤੇ ਬਾਹਰ ਜਾਵਾਂਗਾ, ਉਹਨੇ ਦਿਨ ਜਿੰਮ ਨਹੀਂ ਆਊਗਾ। ਇਹਨੇ ਇਹਨੂੰ ਅਕਲ ਨਹੀਂ ਆਉਣੀ ਕਦੀ ਵੀ, ਇਹਨੇ ਨਹੀਂ ਸੁਧਰਨਾ। ਸੁਧਰੂਗਾ ਕਿ ਨਹੀਂ ਬਾਈ?
ਮੁਸ਼ਕਲ ਹੀ ਆ।
ਮੁਸ਼ਕਲ ਹੈ ਨਾ?
ਮੁਸ਼ਕਿਲ ਹੀ ਆ।
ਭਰਦੇ ਗਰੰਟੀ ਇਹਦੀ ਤੂੰ
ਮੁਸ਼ਕਿਲ ਹੀ ਆ।
ਹੈ।
ਜਿਹਦਾ ਅੱਜ ਕੱਲ੍ਹ ਖੂਨ ਹੈਗਾ ਵਾ, ਮੁਸ਼ਕਿਲ ਹੀ ਆ।
ਖੂਨ ਬੜਾ ਗਰਮ ਇਹਦਾ, ਠੰਡਾ ਵੀ ਕਰ ਦਿੰਦੇ ਬਗਾਨੇ ਪੁੱਤ। ਨਹੀਂ, ਮੈਂ ਬਰਥਡੇ ਸਮਝ ਲਿਆ, ਉਹ ਕਿੱਦਾਂ ਮਸਾਲਾ ਦਿਮਾਗ 'ਚ ਚੱਕਰ।
ਕਹਿੰਦਾ ਮੰਮਾ ਨੂੰ ਮੈਂ ਗਿਫਟ ਕੀਤਾ ਵਾ।
ਨਹੀਂ, ਮੰਮੀ ਵਧੀਆ, ਇਹਦੀ ਮੰਮੀ
ਬੜਾ ਵਧੀਆ।
ਮੰਮੀ ਤੇ ਪਾਪਾ ਨੂੰ ਦੋਨਾਂ ਨੂੰ।
ਇਹਦੇ ਨਾਲ ਬੜਾ ਪਿਆਰ ਕਰਦੀ।
ਬੜਾ ਕਰਦੇ ਇਹਨਾਂ ਦਾ।
ਤੂੰ ਹਿਸਾਬ ਲਾ ਵੀ ਮੈਂ ਰਾਤ ਨੂੰ ਕਿਸੇ ਵੇਲੇ ਜਦੋਂ ਸਾਢੇ ਗਿਆਰਾਂ ਜਾਣਾ ਨਾ, ਇਹਦੇ ਮੰਮਾ ਬੇਕਰੀ ਤੇ ਹੁੰਦੇ ਆ।
ਹਾਂ, ਬੈਕਿੰਗ ਨਹੀਂ ਹੁੰਦਾ।
ਮਿਹਨਤ ਬੜੀ ਇਹਦੀ ਮੰਮਾ ਦੀ, ਸਲੂਟ ਆ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਚਲਾਉਣ ਦੁਕਾਨ ਉਹੀ ਆ।
ਮੇਰੇ ਹਿਸਾਬ ਨਾਲ ਬਾਰਾਂ ਘੰਟੇ ਕੰਮ ਕਰ ਜਾਂਦੇ ਆ।
ਬੜੀ ਪੈਤਰੀ, ਬੜੀ ਪੰਜਾਹ ਦੇ ਬੰਮ, ਬੜੀ ਉੱਤੇ, ਬੜੀ ਉੱਤੇ।
ਤੇ ਜਿਹੜੇ ਤੁਹਾਨੂੰ ਜੰਮ ਕੇ ਖੁਸਰੇ ਭਾਂਡਾ ਏ, ਤੁਸੀਂ ਕੀ ਕੀਤਾ?
ਆਪਾਂ ਹੀ ਨਾਲ ਨਾਲ ਲੱਤੇ ਵਿੱਚ ਬੋਲ ਤੇ।
ਏ ਜਾਗਾ, ਜਿੰਨੀ ਤੇਰੀ ਮਾਂ ਕੰਮ ਕਰਦੀ ਉਹਨਾਂ ਨਹੀਂ ਸਾਹਿਲ ਕਰਦਾ। ਮੰਨ ਜਾ ਕਰ, ਮੰਮੀ ਦੇ
ਹਾਂਜੀ।
ਇੱਕ ਵਾਰ
ਪੈਰ ਘੁੱਟਿਆ ਕਰ ਥੋੜਾ ਬੜਾ ਰਾਤ ਨੂੰ ਪੰਜ ਦਸ ਮਿੰਟ। ਪਰ ਉਹਨੇ ਕਹਿਣਾ ਵੀਰ ਜੀ ਇਹ ਆਪਣਾ ਹੀ ਸੰਭਾਲ ਲੈਣਾ ਬੜਾ, ਮੇਰੇ ਨਾਲ ਘੁੱਟੇ, ਕਿਤੇ ਗੱਲ ਨਾ ਘੁੱਟਦੇ। ਪੰਜ ਮਿੰਟ ਪੈਰ ਘੁੱਟੇ ਖੜ, ਮੰਮੀ ਦੇ ਵਲੌਗ 'ਚ ਕਹਿ ਦੇ, ਪੰਜ ਮਿੰਟ ਲਾ ਕੇ ਘੁੱਟਦੀ ਮੰਮੀ ਦੀ ਜਿੰਨੀ ਥਕਾਵਟ ਹੋ ਜਾਂਦੀ ਹੈ।
ਕਹਿ ਦੇ ਇੱਧਰ।
ਰਾਤੇ ਭਾਵੇਂ ਮੈਂ ਲੇਟ ਹੋ ਜਾਣਾ ਦੋ ਵਜੇ।
ਕਹਿੰਦੇ
ਕੋਈ ਨਹੀਂ, ਲੇਟ ਨਾ ਬਾਰਾਂ ਵਜੇ ਘੁੱਟਦੀ, ਇੱਕ ਵਜੇ ਘੁੱਟਦੀ ਆ। ਥੱਲੇ ਪੁਆਇੰਟ ਹੁੰਦੇ ਨਾ, ਏਦਾਂ ਏਦਾਂ ਆਵੇ, ਮਜ਼ਾ ਆਉਂਦਾ।
ਹਾਂਜੀ।
ਮੰਮੀ ਦੇ ਏਦਾਂ ਦਾ ਪੈਰ ਘੁੱਟਿਆ ਕਰ ਏਦਾਂ ਏਦਾਂ।
ਤਾਂ ਕਹਿੰਦੇ ਪੰਜ ਮਿੰਟ ਘੁੱਟ ਦੇਗਾ।
ਹਾਂ, ਖੁਸ਼ ਹੋ ਜਾਂਦੀ ਆ ਮੰਮਾ। ਕਹਦੇ ਵਲੌਗ 'ਚ ਮੰਮਾ ਘੁੱਟਿਆ ਕਰਾਂਗਾ।
ਮੰਮਾ ਰੋਜ਼ ਰੋਜ਼ ਤਿਆਰ ਰਾਤ ਪੰਜ ਮਿੰਟ।
ਹਾਂ, ਤੇ ਅੱਜ ਕੀ ਦਿੱਤਾ ਮੰਮਾ ਨੂੰ ਐਨਵਰਸਰੀ ਦੇ ਗਿਫਟ?
ਅਹ ਕੱਪੜੇ।
ਕੱਪੜੇ?
ਮੰਮੀ ਨੂੰ ਕੱਪੜੇ ਪਾਉਣਾ ਬੜਾ ਜ਼ਰੂਰੀ, ਚਿੱਟੀ ਪਾਤੀ ਜਾਂਦੇ, ਉਹੀ ਇਹ ਤੇ ਕੱਪੜੇ ਪਾਉਂਦੇ ਆ।
ਉਹ ਨਹੀਂ ਗੱਲ ਹੁੰਦੀ, ਚੱਲ ਦੇਤੇ ਨਾ,
ਮੈਂ ਨਾ ਕੋਈ ਹੋਰ ਕੱਪੜੇ ਪਾ ਲੈਂਦਾ।
ਤੇ
ਚੱਲ ਵਧੀਆ।
ਪਾਪਾ ਨੂੰ ਵੀ ਤੇ ਮੰਮੀ ਨੂੰ ਦੋਨਾਂ ਨੂੰ।
ਤਾੜੀਆਂ। ਕੋਈ ਮਿਲਿਆ ਕੋਈ?
ਹੁਣੇ ਉਸਤਾਦ ਜੀ, ਤੁਸੀਂ ਤੁਹਾਡੇ ਆਉਣ ਤੋਂ ਪਹਿਲਾਂ ਨਾ ਦੋ ਵਜੇ ਲਾਗੇ ਆ ਗਿਆ ਸੀ ਜਿਮ ਤੇ ਇੱਥੇ ਸਕੂਲ ਦੇ ਮੁੰਡੇ ਖੜੇ ਸੀ। ਮੈਂ ਕਿਹਾ ਆਇਆ ਉੱਪਰ ਉੱਧਰ ਕਰਨ ਚੱਲਾ, ਉੱਥੇ ਆ ਗਿਆ ਬੰਦਾ ਉੱਥੇ ਕਹਿੰਦਾ ਦੂਰੋਂ ਵਜਾ ਉਹ ਉਸਤਾਦ ਓਏ, ਦੂਰੋਂ ਹੀ ਦੂਰੋਂ ਹੀ
ਉਹ ਭਰਾ ਉਹ ਉਹ ਮੈਚ ਬਾਰੇ ਉਹ ਮੈਚ ਬਾਰੇ ਪੁੱਛਦੇ ਪਏ ਸੀ ਆਪਾਂ।
ਮੈਚ
ਵਜਾ।
ਮੈਚ ਹੈਗਾ ਨਾ ਬੜੇ ਮਹੀਨੇ ਟੂਰਨਾਮੈਂਟ।
ਪੈਸੇ ਲਾਉਂਦੇ, ਪੈਸੇ ਲਾਉਂਦੇ।
ਨਹੀਂ, ਉਹ ਜਿੱਦਾਂ ਟੂਰਨਾਮੈਂਟ ਮੈਚ ਹੁੰਦੇ ਨਾ, ਉਹ ਟੀਮ ਹੁੰਦੀ ਆਪਣੀ, ਤੇ ਮੈਂ ਉਹਨੂੰ ਪੁੱਛਿਆ ਬਈ ਮੈਚ ਤੇ ਨਾ ਮੇਰੀ ਟੀਮ ਹੁੰਦੀ ਵੀ ਆ ਤੇ ਤੂੰ ਤੇ ਨਾ ਤੇ ਦੱਸ।
ਤੂੰ ਕੈਪਟਨ ਆ?
ਹਾਂਜੀ।
ਕੈਪਟਨ ਆ?
ਨਹੀਂ, ਸਿੱਧੀ ਟੀਮ ਨੂੰ ਉਹਨਾਂ ਨੇ ਕਿਹਾ ਬੋਲ ਤੇਰੇ ਕੈਪਟਨ ਹੈ ਉਹ ਮੇਰਾ ਯਾਰ ਦੋਸਤ, ਉਹਨੇ ਮੈਨੂੰ ਕਿਹਾ ਸੀ ਟੀਮ ਕੈਪਟਨ।
ਅੰਪਾਇਰ, ਅੰਪਾਇਰ ਜੀ, ਤੂੰ ਅੰਪਾਇਰ ਆ।
ਬਹਿ ਗਿਆ ਬੜਾ ਟੀਮ ਦਾ,
ਹਾਂਜੀ।
ਟੀਮ ਦਾ ਬੇੜਾ ਬਹਿ ਗਿਆ।
ਹਾਂ, ਤੇ ਅੱਜ ਮੁੰਡਾ ਲਾਇਆ ਕੱਸੀ।
ਆਹ ਕਿਹੜਾ ਨਿਸ਼ਾਨ ਹੈਗਾ ਦੱਸ? ਲੋਗੋ ਕਿਹੜਾ ਹੈ?
ਉਹ ਲੋਕ ਬੜਾ ਹੈ।
ਹਾਏ, ਕੱਪੜੇ ਬ੍ਰਾਂਡ ਹੀ ਪਾਉਣਾ
ਲੈ।
ਰੋਲ।
ਤੁਸੀਂ ਵੇਚਦੇ ਰਹੇ ਹੋ।
ਮੈਂ ਬੜਾ ਵੀ ਬੜੀ ਦੇ ਦੇ ਆਪਾਂ ਤੋਤੇ ਹੁੰਦੇ ਨਾ ਘਰ ਦੇ ਪੜਾ ਪੜਾ ਲੈ ਲੈਂਦੇ ਹੁੰਦੇ ਆਪਾਂ, ਲੈ ਲੈਂਦੇ ਹੁੰਦੇ ਪੈਤਰਾ ਤਾਰਾ ਪੀਲਾ ਪੈਂਦਾ ਹੁੰਦੇ ਬੜਾ ਬੜਾ ਕਿੰਨੇ ਹੁੰਦੇ ਤੋਤੇ ਹੁੰਦੇ।
ਨਹੀਂ ਨਹੀਂ, ਰੈਸਲਿੰਗ।
ਹਾਂ।
ਲਓ ਜੀ, ਮੁੰਡਾ ਰੈਸਲਰ ਵੀ ਰਿਹਾ ਜੀ। ਉਹ ਜੀ ਉਸਤਾਦ, ਕਿਹੜਾ ਕੰਮ ਤੂੰ ਨਹੀਂ ਕੀਤਾ ਭੈਣ?
ਡਾਂਸਰ ਵੀ ਹੈਗਾ, ਰੈਸਲਰ ਵੀ ਹੈਗਾ, ਦੋਵੇਂ ਕੰਮ ਕਰਦਾ।
ਕੀ ਬਾਤ, ਰੈਸਲਰ ਸਾਹਿਬ ਹੋ ਗਈ ਅੱਸੀ ਅੱਸੀ ਹੋ ਗਈ।
ਤੇ ਦੁਕਾਨ ਦਾ ਨਾਮ ਬੜੀ ਦੁਕਾਨ ਦਾ ਨਾਮ
ਆ ਤੇਰੀ ਦੁਕਾਨ ਦਾ ਨਾਮ ਕੀ ਹੈ?
ਮਮਾਂਦੋ ਨਹੀਂ ਆਇਆ ਅੱਜ।
ਦੁਕਾਨ ਦਾ ਨਾਮ ਕੀ?
ਦੁਕਾਨ ਦਾ ਨਾਮ ਕੀ ਆ? ਦੱਸ ਮਾੜਾ ਜਿਹਾ।
ਚੱਲ।
ਹਾਂ।
ਆਪਣੇ ਆਪ ਨਾਲ ਧੋਖਾ ਨਾ ਕਰਿਆ ਕਰੋ। ਮੈਂ ਡੰਡ ਮਾਰਨ ਡਿਆ, ਮੈਂ ਕਿਹਾ ਢਾਈ ਦੀ ਪਲੇਟ ਪਾ ਕੇ ਤੇ ਬਾਰਬਲ ਕਰਲ ਸੌ ਰੈਪੀਟੀਸ਼ਨ। ਕਲੀਅਰ ਬੋਲਿਆ, ਕਲੀਅਰ ਹੋ ਗਈ ਗੁਰੂ ਜੀ? ਸੱਚ ਬੋਲੇ ਕੈਮਰੇ ਦੇ, ਸੌ ਰੈਪ ਲਾਏ।
ਨਹੀਂ, ਤੈਨੂੰ ਕੀ ਲੱਗੇ ਸੀ?
ਦੱਸੋ ਹੁਣ ਧੋਖਾ ਇਹ ਮੰਨ ਲਓ ਮੈਂ ਚਪੇੜ ਮਾਰਾਂ, ਦਬਕਾ ਮਾਰਾਂ, ਫਾਇਦਾ ਕਿਹਦਾ? ਕਰਾਰੀ ਦੀ ਵੱਜਦੀ ਸੈੱਟ ਰਹਿੰਦੀ ਆ। ਲਾਈਟ ਦੀ ਖਾਲਾ ਕਮਾਣੀ, ਲਾਈਟ ਦੀ ਥੱਲੇ ਮਾਰਨੀ, ਟੈਨਸ਼ਨ ਨਾ ਲੈ। ਸੌ ਰੈਪ ਲਾ। ਅੱਜ ਕਮਾਂਡੋ ਵਾਸਤੇ ਇਹਨੂੰ ਖੁਦ ਨਹੀਂ ਪਤਾ ਸਰਪ੍ਰਾਈਜ਼ ਆ। ਬ੍ਰਹਮਜੋਤ, ਕੈਮਰਾ ਨੇ ਮਾਰਿਆ।
ਆ ਗਿਆ ਜੀ, ਆ ਗਿਆ ਕਮਾਂਡੋ। ਵਾਹ ਵਾਹ, ਵਧਾਈ ਹੋਵੇ। ਕੀ ਬਾਤ ਹੈ ਕਮਾਂਡੋ, ਸਰਪ੍ਰਾਈਜ਼।
ਡੰਡਾ ਬੈਲਟ ਚੱਲੂ ਮੇਰੇ।
ਨਹੀਂ ਨਹੀਂ ਮਾਮਾ, ਤੈਨੂੰ ਸਰਪ੍ਰਾਈਜ਼ ਹੈਗਾ ਅੱਜ।
ਜੇ ਅਸੀਂ ਛਿੱਤਰ ਮਾਰਦੇ ਆ ਨਾ, ਇਹ ਜੁੱਤੀ ਪਰੇਡ ਕਰਦੇ ਆ, ਤੇ ਫਿਰ ਜੇ ਪੁੱਤ ਬਣਾ ਲਿਆ, ਚੇਲਾ ਨਹੀਂ ਹੁੰਦਾ।
ਹੂੰ
ਇਹ ਸਾਡੇ ਪੁੱਤ ਹੀ ਹੈਗੇ ਆ।
ਕੀ ਬਾਤ।
ਕੱਲ ਇਹਨੇ ਕਿਹਾ, ਸਰ ਜੀ, ਇੱਕ ਇਜਾਜ਼ਤ ਚਾਹੀਦੀ ਆ ਕਿਤੇ ਜਾਣ ਲਈ। ਦੱਸ ਕੀ ਬੋਲਿਆ ਮੈਂ? ਦੱਸ ਕਿੱਥੇ ਜਾਣਾ?
ਉਸਤਾਦ ਜੀ, ਮੈਂ ਕਿਹਾ ਸੀ ਕਿ ਇੱਕ ਤੁਹਾਡੀ ਪਰਮਿਸ਼ਨ ਚਾਹੀਦੀ ਹੈ, ਸਕੂਲ ਦੀ ਟ੍ਰਿਪ ਚੱਲੀ ਆ, ਸਕੂਲ ਦੀ ਆਪਣਾ ਵੰਡਰਲੈਂਡ ਚੱਲੀ ਆ। ਤੇ ਮੈਂ ਕਿਹਾ, ਉਸਤਾਦ ਜੀ, ਮੈਂ ਜਾ ਸਕਦਾ? ਉਸਤਾਦ ਜੀ ਕਹਿੰਦੇ, ਕਿੰਨੇ ਚਿਰ ਲਈ ਚੱਲੀ ਆ? ਤੇ ਮੈਂ ਕਿਹਾ, ਉਸਤਾਦ ਜੀ, ਚਾਰ ਪੰਜ ਘੰਟੇ ਹੀ ਆ। ਤੇ ਉਸਤਾਦ ਜੀ ਕਹਿੰਦੇ, ਚੱਲ ਚੱਲ ਜਾ।
ਹੁਣ ਮੈਨੂੰ ਪਤਾ ਸੀ ਕਿ ਇਹਨਾਂ ਟ੍ਰਿਪ ਤੇ ਜਾਣਾ, ਇਹਨੂੰ ਮੈਂ ਟੀ-ਸ਼ਰਟਾਂ ਵੈਸੇ ਦੇਤੀਆਂ ਸੀ। ਮੈਨੂੰ ਪਤਾ ਇਹਦੇ ਕੋਲ ਪੈਂਟ ਨਹੀਂ ਹੈਗੀ।
ਅੱਛਾ।
ਕਿਉਂ ਜੇ ਉਹਦਾ ਪਿਓ ਨਹੀਂ ਨਾ, ਜੇ ਉਹ ਪਿਓ ਮੰਨਦਾ, ਇਹ ਨਹੀਂ ਕਿ ਭੈਣ ਪਿਓ ਜੀ ਪਿਓ ਜੀ ਜਾਲੀ ਪਿਓ ਜੀ ਨਹੀਂ। ਫਿਰ ਅਸੀਂ ਵੀ ਆਪਣੇ ਸੰਸਕਾਰ ਬਣਾਈਦੇ ਆ। ਕੈਮਰੇ ਦੇ ਵਿੱਚ ਮੈਂ ਇਹ ਨਹੀਂ ਸ਼ੋਅ ਕਰਨ ਦਾ ਕਿ ਮੈਂ ਇਹਨੂੰ ਪੈਂਟ ਦੇ ਰਿਹਾ। ਇਹ ਇੱਕ ਮੈਸੇਜ ਆ ਵੀ ਜੇ ਮੁੰਡੇ ਕਈ ਕਰਦੇ, ਜਿਸ ਤਰ੍ਹਾਂ ਕੱਲ ਕਮੈਂਟ ਕਰ ਰਹੇ ਸੀ, ਅਰੇ ਇਸਕੋ ਮਾਰਨਾ ਹੈ, ਅਰੇ ਕੋਈ ਤਗੜਾ ਹੋਤਾ ਤੇ ਆਪਕੋ ਬਤਾਤਾ। ਓ ਯਾਰ, what is this? ਬੜੀ ਮਹਾਰਾਜ ਦੀ ਕਿਰਪਾ ਹੈ, ਗੁਰੂ ਰਾਮਦਾਸ ਦੀ, ਪੈਂਤੀ ਮਹਾਂਪੁਰਖਾਂ ਦੀ ਬੜੀ ਕਿਰਪਾ ਜੇ। ਮੈਂ ਕਹਿੰਦਾ ਹੱਥ ਨਾ ਹਿੱਲਣ ਚੰਗਾ। ਤੇ ਇਹਨਾਂ ਨੂੰ ਪਤਾ ਜੇ ਮੈਂ ਮਾੜਾ ਜਿਹਾ ਵੀ ਐ ਕਰਦਾ ਨਾ, ਐ ਕਰਦਾ ਤੇ ਓਕੇ ਰਿਪੋਰਟ ਹੋ ਜਾਂਦੀ ਆ। ਸਾਨੂੰ ਪਤਾ ਸਾਡਾ ਰਿਲੇਸ਼ਨ ਕੀ ਆ। ਹੁਣ ਮੁੰਡੇ ਨੇ ਸੌ ਰੈਪ ਨਹੀਂ ਲਾਇਆ, ਉਹਦੇ ਮੈਂ ਥੱਪੜ ਮਾਰਿਆ, ਹਾਕਿਆ, ਫਾਇਦਾ ਕਿਹਦਾ? ਉਹਦਾ। ਅੱਗੋਂ ਤੋਂ ਧਿਆਨ ਰੱਖੂਗਾ। ਕਮਾਂਡੋ ਜੀ, ਕੈਮਰੇ ਪਾਏ ਵੇਖੋ, ਮੈਂ ਗੈਸ ਕਰਕੇ ਲੈ ਗਿਆ। ਵੇਸ ਤੇਰੀ ਬੜੀ ਛੋਟੀ ਆ। ਤੇ ਇੱਕ ਬਾਕੀ ਵਾਅਦੇ ਨਾਲ ਗੱਲ ਆ, ਬਟਨਾਂ ਤੱਕ ਚੈੱਕ ਕਰ ਲਈ। ਜੇ ਇਹ ਟਰਾਊਜ਼ਰ ਲੋਅਰ ਤੈਨੂੰ ਅੰਮ੍ਰਿਤਸਰ ਚੋਂ ਮਿਲ ਜੇ, ਜੋ ਕਹੇਗਾ।
ਸਟਿੱਕਰ ਨਾਲ ਤੱਕ ਲੱਗੇ ਸੀ ਸਾਰਾ ਕੁਝ ਹੀ।
ਜੀ ਸਟਾਰ ਰੋ, ਕੀ ਬਾਤ ਹੈ।
ਇਹ ਅਨਮੋਲ ਆ, ਹੈ ਹੋਵੇ ਭਾਵੇਂ ਪੰਜਾਹ ਰੁਪਈਏ ਦਾ, ਕੀ ਲੱਗਾ ਮੈਨੂੰ ਤੇ ਕੁੜੀ ਹੋਵੇ। ਮੈਂ ਪਹਿਲਾਂ ਫਿਰ ਫੈਸ਼ਨ ਪਾਉਣਾ ਹੁੰਦਾ, ਖੋਲ੍ਹਣ ਨੂੰ ਆਉਂਦਾ ਹੈਗਾ ਵੀ ਪਾ ਕੇ ਵਿਖਾ ਸਾਹਮਣੇ। ਲੋਅਰ ਪਤਲਾ ਹੀ ਆ, ਉੱਤੋਂ ਦੀ ਪਾ ਦੇ, ਕੋਈ ਨਹੀਂ। ਉਹ ਜੇ ਵੇਸਟ ਪਤਾ ਕੀ ਹੁੰਦਾ, ਜੇ ਕੋਈ ਪਿਆਰ ਨਾਲ ਕੋਈ ਚੀਜ਼ ਗਿਫਟ ਦੇਵੇ ਨਾ, ਜੇ ਕਿਸੇ ਨੂੰ ਆਵੇ ਨਾ ਨਾ ਉਹ ਫਿਰ ਵੀ ਗਲਤ ਹੋ ਜਾਂਦਾ।
ਕੀ ਬਾਤ ਹੈ, ਲੱਗਣ ਘੈਂਟ ਰਿਹਾ ਉਸਤਾਦ ਜੀ। ਹੂੰ
ਮੈਂ ਕਹਿੰਦਾ ਇਹਨੂੰ ਆਵੇ ਤੇ ਹੰਡਾਵੇ ਤੇ ਪਾਵੇ। ਜੇ ਲੰਬਾ ਹੋਊਗਾ, ਵੈਸੇ ਲੋਅਰ ਲੰਬੇ ਹੀ ਚੱਲਦੇ ਆ। ਜਿੱਪਾਂ ਜੁੱਪਾਂ ਵੇ ਕਮਾਂਡੋ, ਇੱਕ 'ਚ ਹੈੱਡਫੋਨ, ਇੱਕ 'ਚ ਫੋਨ, ਦੋ।
ਆਏ ਲਾਗੇ ਵੀਰੇ।
ਉਹ ਬਸ ਇੰਨਾ ਲੰਮਾ ਨਾ ਬਣਾ, ਕੁਛ ਨਹੀਂ ਆ। ਪਹਿਲੀ ਵਾਰੀ ਵੇਖਿਆ ਭੈਣ ਜ਼ਿਆਦਾ ਸ਼ਦਾਈ ਹੋ ਗਿਆ।
ਤੇ ਪਾ ਕੇ ਵਿਖਾ ਹੁਣ ਫਟਾਫਟ।
ਐਕਚੁਅਲੀ ਮੈਨੂੰ ਨਾ ਟੀ-ਸ਼ਰਟ ਲੋਅਰ ਪਹਿਲਾਂ ਹੀ ਮਿਲੇ ਉਸਤਾਦ ਜੀ ਕੋਲ, ਬਹੁਤ ਮਿਲੇ ਆ। ਇਹ ਤੇ
ਹਾਂ ਹਾਂ, ਆਹ ਟੀ-ਸ਼ਰਟ ਦਿੱਤੀ ਮੈਂ ਹੱਥ ਹੱਥ ਹੀ ਦੱਸ ਆ ਹਾਂ ਆ ਵੀ ਗਿਫਟ ਦਿੱਤਾ ਪਿਆਰ ਨਾਲ।
ਇਹ ਵੀ ਕਿੰਨੀ ਘੈਂਟ ਲੱਗ ਰਹੀ, ਜਿੱਦਾਂ ਬਾਹਰ ਦੀ ਨਹੀਂ ਹੁੰਦੀ ਸਪੋਰਟਸ ਵਾਲੇ ਜਿਹੜੀਆਂ ਪਾਉਂਦੇ।
ਗਲਤ ਕੰਮਾਂ 'ਚ ਪੈ ਗਿਆ ਜੀ।
ਅੱਛਾ।
ਹੂੰ, ਸੋਸਾਇਟੀ ਗਲਤ ਹੋ ਗਈ। ਵੇਖੋ, ਮੈਂ ਤੁਹਾਨੂੰ ਕਹਿੰਦਾ, ਕੱਲ ਵੀ ਐਸਆਈ ਭਾਜੀ ਕਹਿਣ ਡਏ ਸੀ ਕਿ ਤੁਸੀਂ ਕਿੰਨਾ ਸਮਝਾਉਂਦੇ ਜੀ। ਸੋਲਾਂ ਅਠਾਰਾਂ ਸਾਲ ਮੇਰਾ ਚੇਲਾ ਕਿੰਨਾ ਸਮਝਿਆ, ਫੇਰ ਗਲਤ ਹੋ ਗਿਆ। ਇੱਕ ਦਿਨ ਯਾਦ ਆਈ, ਵਾਇਸ ਮੈਸੇਜ ਕੀਤਾ, ਕਹਿੰਦਾ ਉਸਤਾਦ ਜੀ ਮੈਨੂੰ ਬਚਾ ਲਓ, ਟੈਟ ਆ ਬਟਨ
ਹੂੰ
ਨਹੀਂ ਨਹੀਂ
ਦੇ ਖੋਲ ਲਾ ਭੈਣ ਕੁੜੀ ਹੈਗਾ ਦੇਸੀ ਲੋਕ ਭੈਣ
ਇਦਾਂ ਹੀ। ਕੀ ਬਾਤ ਆ,
ਮੈਂਟਲ ਹੋ ਗਿਆ ਇਹ। ਟੈਟ ਦਾ ਨਹੀਂ ਉਹ ਮਾਰ
ਉਹ ਬੱਲਾ ਬੱਲਾ ਹੋ ਗਿਆ ਕੰਮ।
ਪਤਾ ਕੀ ਹੈ, ਸਾਲਾ ਟੈਟ ਨਾ ਹੋਵੇ, ਖੁੱਲੇ ਦੀ ਕੋਈ ਗੱਲ ਨਹੀਂ।
ਇਨਵੇਟਰ ਦੇ ਹੀ ਹੈ।
ਜਿੱਪ ਖੋਲ ਪੁੱਤ, ਸ਼ਦਾਈ ਹੋ ਤਾਂ ਕੰਮਣ ਡਿਆ ਆ ਜੀ ਉਸਤਾਦ ਕਮਾਂਡੋ ਭੈਣ ਦੇ ਕਾਪੀ ਹੋ ਗਿਆ।
ਕੀ ਬਾਤ, ਪੂਰਾ ਫਿੱਟ, ਪੂਰਾ ਫਿੱਟ।
ਬੰਦ ਕਰ ਬਸ, ਉਹ ਬੈਟਰੀ ਹੱਥ ਲਾਉਂਦੀ ਹੈ।
ਪਹਿਲੇ ਬੰਦ ਤੇ ਕਰ ਲਾ।
ਸਾਡੀ ਮੁਰਾਦ ਪੂਰੀ ਕਰਦਾ। ਇੱਥੇ ਸਾਨੂੰ ਬਿਨਾਂ ਮੰਗੇ ਹੀ ਸਾਡੀ ਮੁਰਾਦਾਂ ਪੂਰੀਆਂ ਹੁੰਦੀਆਂ।
ਕੀ ਬਾਤ ਆ, ਬਹੁਤ ਵਧੀਆ।
ਇਹ ਹੁਣ ਪਤਾ ਕੀ ਆ, ਇਹ ਚੀਜ਼ ਨੂੰ ਜਿਮ 'ਚ ਨਾ ਲਾਈ, ਇਹ ਹੈਗਾ ਤੇਰਾ ਆਉਣ ਜਾਣ ਵਾਸਤੇ ਰੱਖ ਲਾ। ਸਾਰੇ ਕੱਪੜੇ ਆਪਾਂ ਨਾ ਪਸੀਨੇ ਨਾਲ ਖਰਾਬ ਹੋ ਜਾਂਦੇ ਆ, ਇਹਨੇ ਗੰਦਾ ਵੀ ਹੋਣਾ। ਇਹਨੂੰ ਉੱਥੇ ਪਾ ਕੇ ਜਦੋਂ ਪਿਕਨਿਕ ਤੇ ਜਾਣਾ, ਥੱਲੇ ਪਾ ਕੇ ਅੱਧੀ ਬਾਂਹ ਦੀ ਟੀ-ਸ਼ਰਟ ਨਾਲ ਹੀ
ਕਿਆ ਬਾਤ ਹੈ!
ਹਾਂ ਯਾ
ਐ ਗੋਲਾ ਕੱਢ ਕੇ ਥੱਲੇ ਆ, ਇਹ ਮੁੰਡਾ ਕਿੰਨਾ ਦਾ ਜੀ, ਇਹ ਮੁੰਡਾ ਕਿੰਨਾ ਦਾ।
ਵੰ
Rana rock gym ਵਾਲਿਆਂ ਦਾ।
ਇਹ ਮੈਸੇਜ ਤਾਂ ਦਿੱਤਾ ਵਾ, ਫਿਰ ਕਹਿ ਰਿਹਾ ਕੋਈ ਸ਼ੋਅ ਆਪਣੀ ਕਰ ਰਿਹਾ, ਮਹਾਰਾਜ ਦੇਣ ਵਾਲਾ ਵਾ।
ਵੰਡਰਲੈਂਡ।
ਮੈਂ ਇੱਕ ਮਸੀਹਾ ਮੈਸੇਂਜਰ ਬਣਦਾ। ਇੱਕ ਮੈਸੇਜ ਕੱਲ ਵੀਡੀਓ ਵਾਇਰਲ ਹੋਈ ਮੇਰੇ ਨਾਲ, ਦੋ ਢਾਈ ਲੱਖ ਹੋ ਗਈ, ਮਿਲੀਅਨ ਸ਼ਾਇਦ ਹੋ ਜੇ। ਉਹ ਫਿਰ ਕਈਆਂ ਨੂੰ ਹੁੰਦਾ ਆਪਣੀ ਮਾਰਦੇ ਆ ਥੱਪੜ ਵਾਸਤੇ ਮਾਰਨਾ ਹੀ ਇਹ ਕਰਨਾ ਹੀ। ਜੇ ਥੱਪੜ ਮਾਰਦੇ ਨਾ ਤੇ ਜੇ ਕਹਿੰਦਾ ਲੜਦੀਆਂ ਤੇਰੇ ਨਾਲ ਤੇ ਤੈਨੂੰ ਪਿਆਰ ਵੀ ਕਰਦੀ ਆ। ਹਾਂ, ਕਹਿੰਦਾ ਜੇ ਲੜਦੇ ਆ ਤੇ ਪਿਆਰ ਵੀ ਤੇ ਕਰਦੇ ਆ ਨਾ।
ਹੂੰ
ਆਰਾਮ ਨਾਲ ਇੱਕੋ ਰਾਮ ਲਾਉਣਾ ਹੀ।
ਜ਼ੋਰਦਾਰ ਤਾਲੀਆਂ ਹੁਣ ਉਸ ਤੋਂ ਬਾਅਦ।
ਪਹਿਲਾਂ ਹੀ ਮਾਰਨਾ
ਪਹਿਲੇ ਮਾਰ ਦੋ, ਮਾਰ ਦੋ ਬਈ ਸਾਹਿਲ ਲਈ ਤਾਲੀਆਂ। ਕੀ ਬਾਤ,
ਲਾਈ ਹੋਰ ਕਿਆ ਬਾਤ ਸਾਹਿਲ
ਈਜ਼ੀ, ਕੀ ਬਾਤ, ਵੈਰੀ ਗੁੱਡ,
ਆ ਤੇਰੀ ਅੱਖ ਦੇ ਵਿੱਚ ਨੂੰ ਫਿਰਦਾ ਹਰ ਵਾਰੀ। Loader load forty-five kilograms in the clean lift and after in the last attempt to fifty kilograms.
Very good.
ਲਾ ਦੇ, ਪਿੱਛੇ ਨਾ ਲਈ, ਜ਼ੋਰ ਲਾਈ। And two minute rest, okay? I am doing push-ups, okay? Now you understand? Okay, baby.
ਹੁਣ ਇੰਗਲਿਸ਼ ਵਲੌਗ ਆਇਆ।
ਬਾਏ ਬਾਏ ਬੇਬੇ।
ਹਾਏ
ਉਸਤਾਦ ਜੀ, ਫਿਰ ਸਾਰੀ ਆਡੀਅੰਸ ਯੂ ਐਸ ਏ ਵਾਲੀ ਹੋਈ ਨਹੀਂ ਆ।
ਪੈਟੀ ਵੀ ਬੜੀ ਸਵਾਦ ਹੀ ਖਵਾਈ। ਵੇਖ ਲੋ ਚੇਲੇ, ਤਿੰਨ ਵਾਰੀ ਕਿਹਾ ਪੈਟੀ ਖਵਾ ਦੇ, ਪੈਟੀ ਖਵਾ ਦੇ, ਅੱਜ ਤੱਕ ਪੈਟੀ ਨਹੀਂ ਖਵਾਈ। ਜਿੱਦਣ ਉਹ ਲੈ ਗਿਆ ਮੈਂ ਖਾਣੀ, ਮੈਂ ਖਾਣੀ ਨਹੀਂ, ਹੁਣ ਮੈਂ ਖਾਣੀ ਨਹੀਂ।
ਆ
ਤੂੰ ਕਹਿ ਦੇ,
ਜਦੋਂ ਮੈਨੂੰ ਜਦੋਂ ਮੇਰਾ ਮੇਰੇ ਜਦੋਂ ਮੇਰਾ ਐਤਵਾਰ ਮੈਂ ਇੱਥੇ ਨਹੀਂ ਹੋਣਾ।
ਅਰੇ ਅਰੇ
I am go to India bench press competition.
ਤੂੰ ਕਹਿ ਦੇ ਨਾ, ਮੇਰੀ ਗੱਲ ਸੁਣ, ਤੂੰ ਕਹਿ ਦੇ ਮੈਂ ਉਸਤਾਦ ਜੀ ਤੁਹਾਡੀ ਸਿਹਤ ਦਾ ਧਿਆਨ ਰੱਖਦਾ, ਇਸ ਲਈ ਨਹੀਂ ਮੈਂ ਦਿੰਦਾ ਕਿ ਤੁਸੀਂ ਹੈਲਥ ਕੌਨਸ਼ੀਅਸ ਹੈਗੇ ਹੋ।
ਮੈਂ ਕਿਹੜਾ ਬੋਡੀ ਬਿਲਡਰ ਹੈਗਾ? ਮੈਂ ਪਾਵਰ ਲਿਫਟਰ। ਮੈਂ ਭਾਵੇਂ ਕਿਲੋ ਰਸਗੁੱਲੇ ਖਾ ਜਾ, ਮੇਰੇ ਜਿੰਨੀ ਐਕਸਰਸਾਈਜ਼ ਲਾਓ, ਮੈਂ ਤਾਂ ਕਹਿੰਦਾ ਖਾਓ।
ਇਹ ਪੁਰਾਣੇ ਟਾਈਮ ਵਿੱਚ ਜੋ ਪਹਿਲਾ ਟਾਈਮ ਹੈਗਾ ਨਾ ਦੋ ਹਜ਼ਾਰ ਦਾ, ਉਹ ਨਹੀਂ ਤੁਹਾਨੂੰ ਪਤਾ।
ਹੂੰ
ਉਸਤਾਦ ਜੀ ਐ ਨਹੀਂ ਵੇਖਦੇ ਕੈਲਰੀ ਕੀ ਹੁੰਦੀ ਆ, ਪ੍ਰੋਟੀਨ ਕੀ ਹੈ, ਹੁਣ ਵੀ ਨਹੀਂ ਵੇਖਦੇ।
ਹੂੰ ਹੂੰ
ਉਸਤਾਦ ਜੀ ਦੀ ਮਿਹਨਤ ਇੰਨੀ ਕੀ ਹੈ ਕਿ ਸਭ ਕੁਝ ਉਹਨਾਂ ਨੂੰ ਪਚਦਾ ਉਹਨਾਂ ਦੇ ਸਰੀਰ ਨੂੰ, ਜੋ ਵੀ ਮਸਲ ਪੈਂਦਾ ਨਾ, ਜ਼ੋਰ ਬਣਦਾ ਉਹਨਾਂ ਦਾ।
ਉਹ ਤਾਂ ਹੈ ਹੀ ਆ, ਦੇਖੋ।
ਤੁਸੀਂ ਖਾਓ, ਉਸਤਾਦ ਜੀ ਦੀ ਮਿਹਨਤ ਲਾਓ, ਖਾਓ, ਪਸੀਨਾ ਕੱਢੋ।
ਹੂੰ ਲਿਆ ਕੇ ਦਈ ਉਹਨੂੰ ਫਿਰ ਸਾਰਿਆਂ ਨੂੰ।
ਹੁਣ ਗਰਮੀਆਂ ਆ ਗਈਆਂ ਵਾ,
ਤੂੰ ਤਾਂ ਨਹੀਂ ਬੈਠ ਤੇਰੀ ਵੀ ਆਪਣੀ
ਗਰਮੀਆਂ ਆ ਗਈਆਂ ਵਾ, ਇੱਥੇ ਵੇਖਿਓ ਕਿੰਨਾ ਚਿੱਕੜ ਹੁੰਦਾ ਪਸੀਨੇ ਦਾ।
ਕੀ ਬਾਤ ਹੈ, ਕੀ ਬਾਤ ਹੈ।
ਲਾ ਲਾ ਲਾ
ਜਾਂਦੇ ਜਾਂਦੇ ਕਹਿੰਦਾ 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 ਕਹਿੰਦਾ, ਕੀ ਬਾਤ ਹੈ, ਬਹੁਤ ਵਧੀਆ।
ਵਾਹ ਵਾਹ, ਚਾਂਗਰਾ ਮਾਰਦਾ। ਬਸ ਆਹ ਜਿਹੜਾ ਕੀੜਾ ਨਾ ਜਿਹੜਾ ਡੈਡ ਪਿਆ ਸੀ, ਉਹ ਉੱਠ ਗਿਆ ਜੀ। ਜਦੋਂ ਬੰਦਾ ਐ ਕਰਨ ਲੱਗ ਪਿਆ ਨਾ, ਆ, ਆ, ਕੀੜਾ ਉੱਠਦਾ, ਓਕੇ ਹੋ ਗਿਆ।
ਓਕੇ ਹੋ ਗਿਆ। ਕੀ ਬਾਤ ਹੈ ਸਾਹਿਲ,
ਹੁਣ ਮਜ਼ਾ ਆਏਗਾ। ਰਾਤੀ ਦੇ ਰਾਤੀ ਬਾਜੀ
ਹੁਣ ਤੂੰ ਆ ਰਿਹਾ ਟਾਈਗਰ ਗਰੁੱਪ ਚ ਹੌਲੀ ਹੌਲੀ। Tiger group, you are in tiger group?
ਕੋਈ ਸ਼ੱਕ?
ਨੋ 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 ਸ਼ੱਕਸ।
ਹੁਣ ਤੁਹਾਨੂੰ ਮੈਂ ਕੇ ਗਰੁੱਪ 'ਚ ਲੱਗਦਾ?
ਆਨੰਦ ਸਾਹਿਬ ਆਲਵੇਜ਼ ਇਨ ਟਾਈਗਰ ਬ੍ਰੋ।
ਪਰ ਅੰਦਰ ਖਾਤੇ ਤਾਂ ਤੂੰ ਕੇ ਗਰੁੱਪ ਚ ਹੈਗਾ ਵਾ, ਤੈਨੂੰ ਪਤਾ ਵਾ।
ਨਹੀਂ ਨਹੀਂ,
ਹੈਗਾ ਵਾ, ਜਦ ਤੱਕ ਸਨੈਪਚੈਟ ਹੈਗਾ ਨਾ, ਉਦ ਤੱਕ ਤੂੰ ਕੇ ਗਰੁੱਪ ਦਾ ਮੈਂਬਰ।
ਚੈੱਕ ਕਰ ਲਓ।
ਇਹ ਕੀ ਆ?
ਨਹੀਂ ਗੇ।
ਅੱਛਾ, ਉਹ ਤਾਂ ਚੱਲ ਕੋਈ ਵੀ ਨਹੀਂ ਹੈਗਾ, ਬਟ ਸਟਿਲ ਬੜੀ ਬੁਰੀ ਚੀਜ਼ ਹੁੰਦੀ ਆ
ਚਲੋ, ਵਰਡ ਵੈਸੇ ਗਲਤ ਆ, ਆਪਾਂ ਇਹ ਗੇਮ ਦੇ ਵਿੱਚ ਨਹੀਂ ਯੂਜ਼ ਕਰ ਸਕਦੇ ਪੰਪ। ਮੋਟੀਵੇਸ਼ਨ, ਹੱਲਾਸ਼ੇਰੀ ਕਹਿ ਸਕਦੇ।
Motivation।
Pump ਥੋੜਾ ਵੋਕੈਬਲਰੀ ਚੇਂਜ ਹੋ ਜਾਂਦੀ ਆ, ਪਰ ਜੇ ਇਹਨੂੰ ਕੋਈ ਪੰਪ ਲੈ ਕੇ ਬੰਦਾ ਤਗੜਾ ਹੋਏ ਤੇ ਪੰਪ ਵੀ ਕਹਿ ਸਕਦੇ ਆ।
ਓਕੇ।
ਵੇਖੋ, ਜਿਹੜਾ ਮੈਂ ਗੱਲ ਕਰਦਾ ਨਾ, ਰੁਪਈਆ ਸਭ ਦਾ ਭਣਵਈਆ। ਕੈਲਕੂਲੇਸ਼ਨ ਦੇ ਵਿੱਚ ਬੰਦੇ ਦੇ ਤਿੰਨ ਤਿੰਨ ਰੈਪ ਮਸਾਂ ਹੀ ਬਣਦੇ ਆ। ਜਦੋਂ ਉਹਨੂੰ ਪਤਾ ਲੱਗਾ ਕਿ ਮੈਨੂੰ ਇਨਾਮ ਮਿਲਣਾ, ਬੰਦੇ ਨੇ ਚਾਰ ਈਜ਼ੀ ਲਾਤੇ ਆ।
ਹੂੰ
ਇਹੋ ਹੀ ਬੱਚਿਆਂ ਨੂੰ ਮੋਟੀਵੇਸ਼ਨ, ਮੇਰੇ ਧੱਫੇ, ਜੋਸ਼, ਟੀ-ਸ਼ਰਟਾਂ, ਗਿਫਟ, ਟਰੋਫੀਆਂ, ਇਹਦੇ ਨਾਲ ਬੱਚੇ ਦਾ ਹੱਲਾਸ਼ੇਰੀ ਵੱਧਦੀ ਆ। ਸਾਨੂੰ ਸਾਡਾ ਡੈਡੀ ਛਾਪਾ ਦਿੰਦਾ ਤੇ ਅਸੀਂ ਭੱਜੇ ਫਿਰਦੇ ਹੁੰਦੇ ਆ। ਬਸ ਖੁਸ਼ ਕਰਤੇ ਮਨ। ਜੋ ਵਾਅਦਾ ਕੀਤਾ ਵਲੌਗ ਦੇ ਵਿੱਚ ਆ, ਦਵਾਂਗਾ, ਇਹ ਕਿਹੜੀ ਗੱਲ? ਠੀਕ ਆ, ਇੱਕ ਮੈਸੇਜ ਦੇ ਦੇ, ਫਿਰ ਵਲੌਗ ਬੰਦ ਕਰੀਏ। ਫੋਨ ਦੂਜਾ ਹੀ।
ਪਹਿਲੇ ਜੀ ਆਏ
ਅਗਲਾ ਟਾਰਗੇਟ ਦੱਸੋ। ਅੱਜ ਤੁਸੀਂ ਲਾਈ ਆ ਪੰਜਾਹ ਕੇਜੀ ਬੈਂਚ ਪ੍ਰੈਸ ਨੂੰ ਤੁਸੀਂ ਛੁਇਆ ਵਾ, ਥੋੜੀ ਜਿਹੀ ਬੈਲੈਂਸ ਨਹੀਂ ਹੈਗਾ ਸੀ। ਤੇ ਅੱਜ ਤੋਂ ਅਪ੍ਰੈਲ ਫੂਲ ਮਨਾਉਣਾ ਆਪਾਂ ਬੈਂਚ ਪ੍ਰੈਸ ਤੇ। ਕਿੰਨੀ ਬੈਂਚ ਪ੍ਰੈਸ ਆਊਗੀ ਅਪ੍ਰੈਲ ਫੂਲ ਤੇ? ਅਪ੍ਰੈਲ ਫੂਲ ਮਿਲ ਗਿਆ ਇੱਕ ਅਪ੍ਰੈਲ ਨੂੰ। ਚੱਲ, ਅੱਜ ਤੁਸੀਂ ਲਾਈ ਆ ਸਾਢੇ ਸੰਤਾਲੀ ਕਿਲੋ ਤੇ ਅੱਜ ਤਰੀਕ ਹੈਗੀ ਵੀਹ। ਆਫਟਰ ਦਸ ਡੇਜ਼
ਮੈਂ ਪਿੱਕ ਪਾਈਪ ਲਾਣਾ।
ਪਚਵੰਜਾ। ਚਲੋ ਬਹੁਤ ਸਲੋ ਸਟੱਡੀ ਬਿੰਦਰ, ਤਾੜੀ ਮਾਰ ਦਿਓ।
Thank you. ਇੱਥੇ ਮੈਨੂੰ ਮਾਰਨਾ ਮਜ਼ਾ ਹੀ ਨਹੀਂ ਆਉਣਾ, ਜਗ੍ਹਾ ਬੜੀ ਕੰਜਸਟਡ ਆ। ਜਾ ਰਾੜ ਆ ਗਾੜੀ ਸ਼ੀਸ਼ਾ ਸਮਝਿਆ ਕਰ। ਨਹੀਂ ਦਿੰਦਾ ਆਸ਼ੀਰਵਾਦ। ਚੱਲ ਜੱਕੂ man, come on man, good man, good man. ਸੋਲਾਂ ਸਾਲ ਉਮਰ, ਕਿਆ ਬਾਤ। ਇਹਨੂੰ ਕਹਿੰਦੇ ਯੱਕੂ ਮੈਨ, ਪਾਗਲ ਮੈਨ। ਥੋੜਾ ਬਸ ਕਾਲਾ ਪੈ ਜਾਂਦਾ ਯੱਕੂ ਮੈਨ। ਚਾਚਾ ਜੱਕੂ ਮੈਨ, ਟੂ ਮੋਰ, ਟੂ ਮੋਰ, ਸ਼ਾਬਾਸ਼ ਸ਼ਾਬਾਸ਼। ਇੱਕ ਹੋਰ ਆ ਜਾ, ਦੋ ਲੱਗਣੇ ਹੈਗੀ ਬਾਹਰ। ਨੋ ਪੇਨ ਨੋ ਗੇਨ। ਇੱਕ ਹੋਰ ਖਿੱਚ ਗਿਆ, ਇੱਕ ਹੋਰ ਯੱਕੂ, ਕਿਆ ਬਾਤ ਯੱਕੂ। ਲਾਸਟ ਮੇਰੇ ਕਰਕੇ, ਮੇਰੇ ਕਰਕੇ ਜੇ ਮੈਨੂੰ ਉਸਤਾਦ ਮੰਨਦਾ ਤੇ ਚੱਲ ਇੱਕ ਆਪਣੇ ਭਰਾ ਕਰਕੇ, ਇੱਕ ਹੋਰ, ਕਿਆ ਬਾਤ। ਇੱਕ ਡੈਡੀ ਕਰਕੇ, ਜੇ, ਜੇ ਤੂੰ ਨਾ ਲਾਵੇਂ ਤੂੰ ਡੈਡੀ ਦਾ ਮੁੰਡਾ ਹੀ ਨਹੀਂ। ਖਿੱਚ ਖਿੱਚ ਡੈਡੀ, ਆ ਬੱਲੇ ਡੈਡੀ, ਡੈਡੀ ਜਿੰਦਾਬਾਦ, ਕਿਆ ਬਾਤ, ਤਾੜੀ ਮਾਰ। ਠੀਕ ਆ ਕੱਲੀਏ ਭਈਆ, ਸਹੀ ਆ। ਕਮਾਂਡੋ ਆਪ ਵੀ ਲਾਲਾ ਕਰਨ ਦਾ ਲੱਗਾ ਵਾ। ਸ਼ੀਸ਼ਾ ਦਾ ਮੈਨੂੰ ਬੜਾ ਡਰ ਲੱਗਣ ਡਿਆ ਭਰਾ।
ਹਾਈਲਾਈਟ।
ਪਹਾੜੀਆ ਸਾਰਾ ਨੂੰ ਮੈਂ ਸੇਵਾ ਦਾ ਲਾਇਆ, ਗੁੱਸਾ ਬੜਾ। ਇਹ ਜਦੋਂ ਸਫਾਈ ਕਰੇਗਾ ਨਾ, ਆਪ ਕੋ ਜੋ ਜਾਣੇ ਨੀਚਾ ਸੋ ਗੁਣੀਏ ਸਭ ਤੇ ਉੱਚਾ।
ਸਰ, ਮੈਨੂੰ ਲੱਗਾ ਪੰਜ ਪੰਜ ਦੀ ਹੈ ਪਲੇਟ।
ਅੱਛਾ, ਇਹ ਸੇਵਾ ਕਰੇਗਾ ਨਾ, ਇਹ ਚ ਨਿਮਰਤਾ ਆਏਗੀ ਥੋੜੀ ਜਿਹੀ। ਇਹਨੂੰ ਮੈਂ ਤਾਂ ਕਹਿਣਾ ਨਾ ਕਿ ਪੁੱਤ ਸੇਵਾ ਕਰਿਆ ਕਰ, ਆਇਆ। ਇਹ ਚ ਨਿਮਰਤਾ ਆਏਗੀ ਮਾੜੀ ਮਾੜੀ। ਸਾਰਾ ਜਿਮ ਰੋਜ਼ ਕਲੀਨ ਕਰਦਾ, ਥੋੜੀ ਨਿਮਰਤਾ ਹੋਊਗੀ, ਠੰਡਾ ਹੋਊਗਾ ਥੋੜਾ। ਗਰਮ ਤਾਂ ਬਹੁਤ ਗਰਮ, ਬਹੁਤ ਜ਼ਿਆਦਾ। ਉਹਦੀ ਇੰਟਰਵਿਊ ਲੈ ਪ੍ਰਿਥਵੀ ਦੀ। ਇੰਟਰਵਿਊ ਵੀਰਵਾਰ ਹੀ ਆਉਣਾ ਹੁੰਦਾ, ਇੱਧਰ ਆ।
ਪ੍ਰਿਥਵੀ ਇਧਰ ਆ। ਅੱਜ ਕੀ ਆ?
ਹਾਂਜੀ।
ਅੱਜ ਕੀ ਆ? ਅੱਜ ਕਿਹੜਾ ਦਿਨ ਆ?
ਥਰਸਡੇ।
ਥਰਸਡੇ ਨੂੰ ਕੀ ਹੁੰਦਾ?
ਕਲਾਸਿਸ।
ਹਾਂ, ਤੇ ਵੈਡਨਸਡੇ ਨੂੰ ਕੀ ਹੁੰਦਾ?
ਅੱਠ।
ਸਾਰਾ ਹਫ਼ਤਾ ਹੀ ਨਹੀਂ ਆਇਆ, ਅੱਜ ਹੀ ਆਇਆ ਵੀ ਕਲਾਸ ਲੱਗਣੀ, ਪੈਸੇ ਮਿਲਣੇ ਆ। ਤੇ ਭੁੱਖ ਦੇ ਫੁੱਫੜ ਸਾਰੇ ਮੈਨੂੰ ਟੱਕਰੇ ਆ, ਭੁੱਖ ਦੇ ਫੁੱਫੜ।
ਤੈਨੂੰ ਜਿਮ ਦਾ ਮੇਨ ਰੂਲ ਨਹੀਂ ਪਤਾ ਕੀ ਆਈਦਾ ਵਾ ਜਿਮ?
ਹਾਂਜੀ।
ਹਾਈਟ ਵਧਾਉਣੀ ਨਾ ਤੂੰ? ਤੂੰ ਆਪੇ ਕਹਿੰਦਾ ਕਿ ਹਾਂ ਮੈਂ ਲੰਬਾ ਹੋਣਾ, ਕਲਾਸ 'ਚ ਛੋਟਾ ਹੈਗਾ ਵਾਂ।
ਕੁਛ ਗਾਲਾਂ ਕੱਢਦਾ
ਗਾਲਾਂ ਕੱਢਦਾ?
ਮੈਂ ਹੁਣੇ ਮੰਮਾ ਨੂੰ ਫੋਨ ਕਰ ਲੈਣਾ ਹੀ। ਕੱਢਦਾ ਕੱਢਦਾ ਕੱਢਦਾ।
ਬੋਲ।
ਬੰਦਾ ਬਣਿਆ। ਪਾਪਾ ਆ ਗਏ ਬਾਹਰੋਂ?
ਨਹੀਂ।
ਜਦੋਂ ਬਾਹਰੋਂ ਆਉਣਗੇ ਪਾਪਾ ਨੇ ਮੈਨੂੰ ਮਿਲਾਈ ਚੰਗਾ। ਪਲਾਕ ਸਿੰਘ। ਹਾਂ, ਯੈਸ ਮੈਨ, ਹੋ ਗਏ। Front raise. No personal training, no V I P training. ਸਾਰੇ ਆਓ, ਵਧੀਆ ਐਕਸਰਸਾਈਜ਼ ਲਵਾਵਾਂਗੇ ਘੈਂਟ। ਤਿੰਨ ਮਹੀਨੇ ਦਾ ਟਾਈਮ ਦਿੱਤਾ ਮੁੰਡੇ ਨੂੰ ਕਿ ਬਾਡੀ ਟਰਾਂਸਫਰਮੇਸ਼ਨ ਕਰਾਂਗਾ। ਤੇ ਆਪਣੇ ਵਾਅਦੇ ਆਪਣੇ ਵਾਅਦੇ
ਡਰਦਾ ਬੜਾ।
ਆਪਣੇ ਵਾਅਦੇ ਮੈਂ ਪੂਰਾ ਰਿਹਾ। ਤਿੰਨ ਮਹੀਨੇ ਹੋ ਗਏ, ਕਰਤਾ ਕਿ ਜਾਂ ਪਹਿਲਾਂ ਕਰਤਾ?
ਪਹਿਲੇ ਹੀ ਪੱਚੀ ਤੀਹ ਪੈਂਤੀ ਦਿਨਾਂ ਚ।
ਕੀ ਪੈਂਦੇ ਜੀ? ਕੰਬਣ ਘਟਿਆ, ਕੰਬਣ ਘਟਿਆ। ਅਰੇ ਇੱਥੇ ਲਾਈਏ ਆਸ਼ੀਰਵਾਦ ਮਾੜਾ ਲਾਣ ਨੀ ਕਦੀ ਇੱਥੇ ਲਾਈਏ ਮਾੜਾ, ਇੱਥੇ ਲਾ ਕਦੀ ਮਾੜੇ ਹੱਥ ਹੀ ਆ।
ਹੱਥ ਹੱਥ ਫੜ ਲਓ, ਹੱਥ ਫੜ ਲਓ, ਦੂਜਾ ਹੱਥ ਫੜ ਲਓ।
ਮੈਂ ਕਿਹੜਾ ਲੋਹਾ ਲਾਇਆ? ਓ ਯਾਰ, ਮੈਂ ਕਿਹੜਾ ਲੋਹਾ ਲਾਇਆ? ਖਲੋਇਆ ਮਾੜਾ ਜਿਹਾ ਲੋ ਲੋ ਹੱਥ ਲੱਤ।
ਰਹਿ ਦੋ ਸਰ ਜੀ, ਰਹਿ ਦੋ। ਕਿਹੜੇ ਕਿਹੜੇ ਪਹਿਲਾਂ ਹੋਈ ਦੀ ਭੀੜ।
ਲੜਕਾ ਅੰਮ੍ਰਿਤ ਲਾਈਵ, ਨੋ ਐਡਿਟ। ਦੇਖੋ, ਇਸ ਤਰ੍ਹਾਂ ਲਾਉਂਦਾ ਸੀ ਰੋਜ਼ ਐਕਸਰਸਾਈਜ਼, ਇਹਨੂੰ ਕਹਿੰਦੇ ਅੰਮ੍ਰਿਤ। ਆ ਵੀ ਮੈਨੂੰ ਵਲੌਗ ਚ ਆਇਆ ਕਰੋ, ਇਹਨੂੰ ਟੈਗ, ਬੁਲਾਓ ਕੁਛ।
ਬੋਲ ਕੁਛ।
ਨਾਸਾਂ ਹੀ ਵੜਦੀਆਂ ਸੀ ਐਵੇਂ ਨੇ। ਸਤਿ ਸ਼੍ਰੀ ਅਕਾਲ ਆਪਣਾ ਨਾਮ ਦੱਸੀ ਜਿਹੜਾ ਗੱਲ ਕਰ ਕੋਈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਲੈ ਮੰਮੀ ਤੇ ਗਾੜੀ ਬੋਲਦਾ।
ਨਹੀਂ, ਹੁਣ ਨਹੀਂ ਬੋਲਦਾ।
ਬੋਲਦਾ ਬੋਲਦਾ।
ਨਹੀਂ, ਹੁਣ ਨਹੀਂ।
ਹਾਂ ਗੁਰਲੀਨ, ਮੈਂ ਵਲੌਗ ਚ ਕਹਿਣ ਡਿਆ ਸੀ, ਜਦੋਂ ਸ਼ਿਕਾਇਤ ਹੋਈ ਨਾ ਮੈਨੂੰ ਦੱਸੀ ਤੇ ਮੈਂ ਬੈਲਟ ਫੇਰਨੀ ਹੁਣ ਪੂਰੀ। ਚੰਗਾ। ਹਾਂ, ਤੇਰੀ ਮੰਮਾ ਨੂੰ ਕਹਤਾ ਵਲੌਗ ਚ। ਕਹਿੰਦੇ ਮੰਮਾ ਵਲੌਗ ਆਏ ਕਹਿਤਾ ਫਿਰ ਗੁਰਲੀਨ ਨੂੰ ਅੱਜ। ਠੀਕ ਹੈ, ਕਹਦੇ ਮੰਮਾ I am very sorry.
I am very sorry mummy.
ਮੈਂ ਰੋਜ਼ ਗਲਤੀਆਂ ਕਰਦਾ ਰਵਾਂਗਾ, ਸੌਰੀਆਂ ਮੰਗਦਾ ਰਵਾਂਗਾ।
ਅੱਜ ਕਹਿੰਦਾ ਮੈਨੂੰ ਫੀਲਿੰਗ ਆਉਂਦੀ, ਅੱਜ ਮੈਨੂੰ ਵੱਜਣੀਆਂ ਹੈਗੀਆਂ ਇਹ ਕਹਿੰਦਾ।
ਇਹ ਸ਼ਦਾਈ ਹੈਗਾ ਆ। ਪ੍ਰਿਥੀ ਨੂੰ ਵਾਹ ਲਾਲ ਹੁੰਦਾ।
ਮੈਨੂੰ ਲੱਗਦਾ ਪ੍ਰਿਥਵੀ ਕੁਛ ਕਰਕੇ ਵਿਖਾਏਗਾ।
ਲੰਬਾ ਵੀ ਹੋਇਆ, ਪਤਲਾ ਹੋਇਆ, ਪਰ ਜੇਲੀ ਆ ਹੁਣ। ਠੀਕ ਆਪਾਂ ਕਹਿੰਦੇ ਨਾ ਫੈਮਿਲੀ ਆ ਤੇ ਹਰ ਕੰਮ ਇੱਥੇ ਫੈਮਿਲੀ ਵਾਲਾ ਹੁੰਦਾ। ਵੀਰ ਨੇ ਲਿਆ ਬੁਲਟ ਤੇ ਦੋ ਵੀਰ ਨੂੰ ਵਧਾਈਆਂ ਤੇ ਗੌਣਕਾ ਦਾ ਵਿੱਚ
ਵਧਾਈਆਂ ਹੋਣ ਭਾਜੀ।
ਬਹੁਤ ਤੁਹਾਨੂੰ ਵੀ।
ਹੈਗੇ ਆ ਲੱਡੂ,
ਬਰਫੀ ਖੋਏ ਦੀ।
ਬਰਫੀ।
ਖੋਏ ਦੀ ਬਰਫੀ। ਚਲੋ ਵਧੀਆ, ਕਾਜੂ ਬਰਫੀ ਤੇ ਖਾਧੀ ਹੋਏਗੀ ਪਰ ਖੋਏ ਦੀ ਨਹੀਂ ਖਾਧੀ।
ਨਹੀਂ ਖਾਧੀ।
ਤੇ ਇਹ ਵੀ ਕੁਝ ਬੋਲਣਾ ਚਾਹੁੰਦੇ ਹੋ?
ਬੋਲੋ ਜੀ ਕੁਛ।
ਬੋਲਣਾ ਭਾਈ ਕੁਛ ਨਹੀਂ।
ਇੱਕ ਪਾਰਟੀ ਦੱਸੋ, ਇੱਕ ਹੋਰ ਆ ਰਹੀ ਨਾ ਸਾਡੇ ਭਤੀਜਾ ਦੇ ਨੰਬਰ ਆਏ ਬਹੁਤ, ਉਹ ਵੀ ਕਰਾਏਗਾ।
ਉਹ ਉਹ ਬਾਅਦ ਚ ਕਰਾਵਾਂਗੇ।
ਉਹਨੂੰ ਸੈਲਡ ਸੈਲਡ ਖਵਾ ਦੀ।
ਨਹੀਂ ਨਹੀਂ, ਜੋ ਕਹੋਗੇ ਉਹ ਤਾਂ ਮੌਕੇ ਤੇ।
ਸੈਲਡ ਠੀਕ ਹੈ, ਫਾਈਬਰ ਠੀਕ ਆ।
ਕੋਈ ਗੱਲ ਨਹੀਂ।
ਇਹ ਜੇ ਪਰਿਵਾਰ ਸਾਡਾ ਠੀਕ ਆ। ਬਾਕੀ ਵੀ ਜਿਹੜੇ ਜਿਹੜੇ ਵੀਰਾਂ ਦੇ ਨੰਬਰ ਵੱਧ ਆਉਣਗੇ, ਇੱਥੇ ਆਓ ਤੇ ਗੋਨਕਾ ਦੀ ਬਰਫੀ ਲਿਆਓ।
Thank you.
ਇਹ ਇਹ
ਸਾਲ ਇੱਕ ਸਾਲ ਹੋ ਗਿਆ ਮੈਨੂੰ ਵੀ, ਇੱਕ ਬੰਦਾ ਕਹਿੰਦਾ ਪਿਆ ਸੀ ਜਿਮ ਨਾ, ਕਹਿੰਦਾ ਜਿਮ ਚੇਂਜ ਕਰ, ਹੋਰ ਜਿਮ ਜਾ।
ਜਿਮ ਮੂੰਹ ਲਾ ਕੇ ਕਰ।
ਕਹਿੰਦਾ ਹੋਰ ਕਿਸੇ ਜਿਮ ਜਾ, ਇਹ ਜਿਮ ਨਾ ਲਾ ਜੇ।
ਮਸ਼ੀਨਾਂ ਨਹੀਂ ਹੈਗੀਆਂ।
ਨਹੀਂ ਨਹੀਂ, ਵੈਸੇ ਪਤਾ ਨਹੀਂ ਕੀ ਚੱਕਰ।
ਖੁਸ਼ੀ ਦਾ ਨਾ ਕਿਉਂ ਨਾ ਲਾਓ ਪਾਪਾ ਜੀ, ਅੰਕਲ ਜੀ।
ਅੱਜ ਉਹੀ ਬੰਦਾ ਜਿਮ ਆਪ ਲਾਉਂਦਾ ਪਿਆ ਸੀ ਇੱਥੇ।
ਉਹ ਉਹ
ਆ ਹੁਣ ਆਸਿਆ ਵੀ ਤੇ ਰਹਿ ਤੇ ਆਪਾਂ ਵੇਖਣਾ ਨਹੀਂ ਕੌਣ ਹੈ।
ਸੀਰੀਅਸ ਅੱਜ।
ਹਾਲੇ ਨਾ ਨਾਲ ਹੀ ਉਹਦਾ ਗੁਪਤ ਰਹਿਣ ਦੇ।
ਅੱਜ ਉਹ ਬੰਦੇ ਨੇ ਜਿਮ ਲਾਈ ਹੈ ਤੁਹਾਡੇ। ਅੱਜ ਉਹ ਬੰਦੇ ਨੇ ਜਿਮ ਲਾਈ ਤੁਹਾਡੇ ਇੱਥੇ, ਜਿਮ ਲਾਉਂਦਾ ਪਿਆ।
ਨਹੀਂ, ਕਦੋਂ ਲਾਈ ਆ? ਲਾ ਕੇ ਚਲਾ ਗਿਆ ਕਿ ਲਾਉਂਦੇ ਹਲੇ ਵੀ?
ਅੱਜ ਅੱਜ ਲਾ ਕੇ ਚੱਲ ਗਿਆ, ਚੱਲ ਗਿਆ।
ਚਲਾ ਗਿਆ।
ਮੈਂ ਵੇਖਿਆ ਅੱਜ ਨੂੰ ਇੱਥੇ।
ਚੱਲ ਗਿਆ ਵਾ।
ਹਾਂਜੀ। ਮੈਨੂੰ ਮਨਾ ਕਰਦਾ ਹੁੰਦਾ ਸੀ ਕਿ ਇੱਥੇ ਨਾ ਲਾ, ਹੋਰ ਕਿਤੇ ਜਾ, ਚੇਂਜ ਕਰ ਲੈ।
ਹੈ ਜਿਹੜਾ ਆਪਾਂ ਨਾਲ ਲੈਂਦੇ ਟਾਈਗਰ ਗਰੁੱਪ, ਟਾਈਗਰ ਹੈਗਾ ਨਹੀਂ ਫਿਰ ਮੈਂ
ਮੈਂ ਕਹਿੰਦਾ ਟਾਈਗਰ ਤੋਂ ਉੱਤੇ ਜੇ ਕੁਛ ਹੈਗਾ ਤੇ ਉਹ ਜੇ।
ਟਾਈਗਰ ਉੱਪਰ ਬੜਾ ਕੁਛ ਹੁੰਦਾ। ਕੈਟਾਗਰੀ ਦੀ ਬੜੀਆਂ, ਬੱਬਰ ਸ਼ੇਰ ਆ ਜਾਂਦਾ, ਸ਼ੇਰ ਆ ਜਾਂਦਾ, ਪਰ ਉਹ ਜਿਹੜਾ ਹੁੰਦਾ ਨਾ ਕੁੜੀ ਆ, ਉਹਦੀ ਸਪੀਡ ਬੜੀ ਹੁੰਦੀ ਆ। ਪਰ ਉਤਰਾ ਜਿਹੜਾ ਕਹਿੰਦੇ ਸ਼ੇਰ ਆ ਨਾ, ਉਹਨੂੰ ਚੀਤੇ ਨੂੰ ਕੱਟਦਾ ਫਿਰ। ਬੁਲਟ ਜਾਮਾ ਹੀ ਉਹ ਬੁਲਟ ਹੀ ਦੀ ਉਹ ਜਾਮਾ ਹੀ ਉਤਰਾ ਇੱਕਦਮ ਜਿਹੜਾ ਚੀਤਾ, ਬਹੁਤ ਰਫਤਾਰ ਬਹੁਤ ਚੀਤੇ ਦੀ। ਤੇ ਜਦੋਂ ਇਹ ਮੰਨ ਲਓ ਇਹਨਾਂ ਦੀ ਪੰਜ ਕਿਲੋਮੀਟਰ ਰਨਿੰਗ ਕਰਾਈਏ ਦੋਵਾਂ ਦੀ, ਤੇ ਮੁੜ ਕੇ ਉਹਨੇ ਹੰਬਲ ਜਾਣਾ, ਫਿਰ ਸ਼ੇਰ ਨੇ ਭੱਜੀ ਜਾਣਾ।
ਮੈਂ ਕਰਤੀ ਹੈ।
ਚਲੋ ਵਧੀਆ, ਮੰਨਦਾ ਨਾ?
ਪੂਰਾ ਓਕੇ ਰਿਪੋਰਟ ਮੈਂ ਕਿਹਾ।
ਹੁਣ ਤੇਰੇ ਅੰਦਰੋਂ ਕੀ ਆਵਾਜ਼ ਹੈਗੀ ਆ?
ਮੰਨ ਗਿਆ
ਮੈਂ ਮੇਰਾ ਕੀ ਮੇਰਾ ਫੈਸਲਾ ਸਹੀ ਸੀ ਜਿਹੜਾ ਮੈਂ
ਨਹੀਂ ਨਹੀਂ, ਉਹ ਦੱਸ, ਜਿੰਨੇ ਤੱਕ
ਯਾਰ। ਮੇਰੀ ਗੱਲ ਸੁਣ, ਮੇਰੀ
ਚੇਂਜ ਨਹੀਂ ਕੀਤਾ।
ਸਾਹ ਹੈਗੇ ਉਹ ਨਹੀਂ ਲੈਣ ਬੋਲਦੇ ਤੂੰ ਵੀ।
ਗੱਲ ਸੁਣ, ਤੁਹਾਨੂੰ ਮੈਂ ਇੱਕ ਨਿੱਕੀ ਜਿਹੀ ਗੱਲ ਦੱਸਦਾ। ਤੁਹਾਨੂੰ ਇਹ ਪਤਾ ਮੈਂ ਜੱਟ ਜ਼ਿਮੀਂਦਾਰ ਆ, ਪੈਲੀ ਹੈਗੀ ਆ, ਕਿੱਲਾ, ਦਸ ਕਿੱਲੇ, ਸੌ ਕਿੱਲਾ, ਵਾਟ ਐਵਰ ਹੈਗੀ ਆ, ਠੇਕਾ ਆਉਂਦਾ, ਕੱਲਾ ਮੈਂ ਹੈਗਾ। ਮਹਾਰਾਜ ਦੀ ਕਿਰਪਾ, ਹਰ ਬੰਨੇ ਓਕੇ ਰਿਪੋਰਟ, ਜਗ੍ਹਾ ਆਪਣੀਆਂ। ਮੇਰਾ ਵੀ ਜੀ ਕਰਦਾ ਐ ਵੇਲੇ ਆਰਾਮ ਨਾਲ ਸੌਵਾਂ ਐ ਕਰਕੇ। ਮੈਂ ਤੁਹਾਡੇ 'ਚ ਹੀ ਰਹਿਣਾ। ਕਿਸੇ ਵੇਲੇ ਪੈਸਾ ਵੱਢ ਵੀ ਲਈਦਾ, ਕਿਸੇ ਵੇਲੇ ਇੱਥੇ ਸਾਲਾ ਯਾਰ ਹੱਥ ਦੇਣਾ ਪੈਂਦਾ। ਇਹ ਚੀਜ਼ ਹੈ, ਇਹ ਪਿਆਰ ਹੈ ਸਪੋਰਟਸਮੈਨ ਦਾ ਜੀ ਇੱਥੇ ਲੱਗਦਾ। ਮਿਲਖਾ ਸਿੰਘ ਦੀ ਮੈਨੂੰ ਇੱਕ ਗੱਲ ਬੜੀ ਪਸੰਦ ਆਈ, ਕਹਿੰਦਾ ਮੈਨੂੰ ਜਦੋਂ ਬੁਖਾਰ ਹੁੰਦਾ ਸੀ ਨਾ, ਮੈਂ ਗਰਾਊਂਡ ਚੱਲ ਜਾਂਦਾ ਹੁੰਦਾ।
ਹਾਂ, ਦੌੜ ਲਾਉਂਦਾ ਸੀ, ਮੈਂ ਵੀ ਸੁਣੀ ਇੰਟਰਵਿਊ, ਕਹਿੰਦਾ ਮੈਂ ਦੌੜ ਲਾਉਂਦਾ ਸੀ।
ਕਹਿੰਦੇ ਬੁਖਾਰ ਲੱਥ ਜਾਂਦਾ ਸੀ ਮੇਰਾ ਦੌੜ ਕੇ।
ਉਹ ਉਹ ਵੀ ਵੱਡੀ ਉਮਰ 'ਚ ਹੀ ਗਿਆ।
ਚਲ ਤੈਨੂੰ ਤੈਨੂੰ ਅੱਜ ਵਿਸ਼ਵਾਸ ਆਇਆ ਸੀ, ਸਹੀ ਆ।
ਨਹੀਂ, ਇਹ ਕਹਿੰਦਾ ਹੁੰਦਾ, ਕਹਿੰਦਾ ਹੁਣ ਮਰਨ ਤੱਕ ਇੱਥੇ ਹੀ ਰਹਿਣਾ।
ਉਹਦਾ ਸਾਨੂੰ ਫੁੱਦੂ ਸਮਝਦਾ। ਚੱਲ ਤਾੜਾ ਘਰ ਬੜਾ ਗਿਆ।
ਚਲੋ ਲਾਈਨ ਤੇ ਸੁਣਾ ਦੇ ਕਰੀ, ਐਨੀ ਵੀ ਹੋਈ ਲੈਣ ਗਈ ਏ। ਕਹਿੰਦਾ ਹੁਣ ਸਾਹ ਮੇਰੇ ਇੱਥੇ ਹੀ ਮੁੱਕਣੇ ਆ।
ਕਿਹੜੀ
ਨਹੀਂ, ਜਦੋਂ ਤੱਕ ਜਦੋਂ ਤੱਕ ਹੁਣ ਹੈਗਾ,
ਬੋਲ ਮੂੰਹ।
ਲਾਗੇ ਕਰ ਲਾਸਾਂ ਹੀ ਕਰਦੇ।
ਜਦੋਂ ਤੱਕ ਹੁਣ ਸਰੀਰ ਹੈਗਾ, ਇੱਥੇ ਹੀ ਲੱਗੇਗੀ ਐਕਸਰਸਾਈਜ਼ ਤੇ।
ਚੱਲ ਬੋਲ।
ਹੋਰ ਵੀ ਬੋਲ।
ਆਤਮਾ ਨਹੀਂ ਇੱਥੇ ਰਹਿਣੀ।
ਜੇ ਜੇ ਮੈਂ ਲਾਵਾਂਗਾ, ਇੱਥੇ ਲਾਵਾਂਗਾ।
ਤੇ ਲਾਵਾਂਗੇ, ਇੱਥੇ ਲਾਵਾਂਗੇ, ਹੋਰ ਨਹੀਂ ਕਿਤੇ ਲਾਉਂਦਾ ਐਕਸਰਸਾਈਜ਼।
ਕੀ?
ਤੇ ਤੇਰੀ ਵਹੁਟੀ ਵੀ ਆਊਗੀ ਇੱਥੇ ਥੱਲੇ?
ਆਹੋ, ਥੱਲੇ ਥੱਲੇ ਸਾਰੇ ਆਣਗੇ, ਸਾਰੇ ਆਣਗੇ,
ਨਿਆਣੇ ਸਾਰੇ ਹੀ।
ਸਾਰੇ।
ਆਸ਼ੀਰਵਾਦ ਦਿਓ, ਸਾਰੇ ਆਣਗੇ।
Always moving on, feel I don't belong. Tell my thoughts to move along. Push myself to be the best, die with no regrets. Live with every breath, see.